ਅੱਜ ਆਪਾਂ ਗੱਲ ਕਰਾਂਗੇ ਉਸ ਨੌਜਵਾਨ ਮੁਸਲਮਾਨ ਮੁੰਡੇ ਦੀ, ਜਿਹੜਾ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੰਜਾਬ ਪੁਲਿਸ ਵਿੱਚ ਭਰਤੀ ਹੋ ਜਾਂਦਾ। ਫਿਰ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੇ ਕਹਿਣ 'ਤੇ ਪੁਲਿਸ ਦਾ ਮੁਖਬਰ ਬਣ ਕੇ ਸਿੰਘਾਂ ਦੀ ਫੌਜ ਵਿੱਚ ਵੀ ਭਰਤੀ ਹੋ ਜਾਂਦਾ। ਸਿੰਘਾਂ ਦਾ ਉੱਤੇ ਇਹੋ ਜਿਹਾ ਕੀ ਪ੍ਰਭਾਵ ਪੈਂਦਾ ਕਿ ਉਹ ਸਾਰੀ ਗੱਲ ਸਿੰਘਾਂ ਨੂੰ ਸੱਚ-ਸੱਚ ਦੱਸ ਦਿੰਦਾ ਕਿ ਮੈਂ ਤਾਂ ਪੰਜਾਬ ਪੁਲਿਸ ਦਾ ਮੁਖਬਰ ਹਾਂ। ਫਿਰ ਉਹੀ ਮੁਖਬਰ ਅੱਗੇ ਜਾ ਕੇ ਉਹ ਸਿੱਖ ਜਥੇਬੰਦੀ ਦਾ ਆਗੂ ਵੀ ਬਣਦਾ ਅਤੇ ਸਮਾਂ ਆਉਣ 'ਤੇ ਆਪਣੇ ਪੂਰੇ ਪਰਿਵਾਰ ਸਮੇਤ ਸਿੱਖ ਪੰਥ ਲਈ ਸ਼ਹੀਦ ਵੀ ਹੋ ਜਾਂਦਾ। ਇਹ ਕਹਾਣੀ ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ ਆ, ਜਿਹੜੇ ਕਹਿੰਦੇ ਨੇ ਸਿੱਖ ਲੁਟੇਰੇ ਸੀਗੇ, ਸਿੱਖ ਡਾਕੂ ਨੇ ਅਤੇ ਸਿੱਖ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਂਦੇ ਨੇ। ਇਹੋ ਜਿਹੇ ਲੋਕਾਂ ਦੇ ਮੂੰਹ 'ਤੇ ਚਪੇੜ ਅੱਜ। ਜੇਕਰ ਸਿੱਖ ਇਹੋ ਜਿਹੇ ਹੁੰਦੇ ਤਾਂ ਫਿਰ ਇੱਕ ਮੁਸਲਮਾਨਾਂ ਦਾ ਮੁੰਡਾ ਆਪਣੇ ਪਰਿਵਾਰ ਸਮੇਤ ਸਿੱਖ ਪੰਥ ਲਈ ਕਿਉਂ ਸ਼ਹੀਦ ਹੁੰਦਾ? ਇਹ ਸੋਚਣ ਵਾਲੀ ਗੱਲ ਆ, ਸੋਚੋ ਜ਼ਰਾ ਆਰਾਮ ਨਾਲ। ਇਸ ਮੁੰਡੇ ਦਾ ਨਾਂ ਸੀ ਬਸੀਰ ਮੁਹੰਮਦ, ਜਿਹਦਾ ਜਨਮ 1 ਅਗਸਤ 1970 ਨੂੰ ਪਿਤਾ ਅਲੀ ਮੁਹੰਮਦ ਤੇ ਮਾਤਾ ਨੂਰੀ ਦੀ ਕੁੱਖੋਂ ਪੈਦਾ ਹੋਇਆ, ਪਿੰਡ 92, ਜ਼ਿਲ੍ਹਾ ਮਾਨਸਾ ਦੇ ਵਿੱਚ। ਬਸੀਰ ਮੁਹੰਮਦ ਬਾਰੇ ਜਾਣਨ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਪਿਛੋਕੜ ਬਾਰੇ ਜਾਣਦੇ ਹਾਂ। ਜਿਵੇਂ ਸੰਨ 47 ਦੇ ਵਿੱਚ ਕੁਛ ਮੁਸਲਮਾਨ ਪੰਜਾਬ ਵਿੱਚ ਰਹਿ ਗਏ ਤੇ ਔਰ ਕੁਛ ਪਾਕਿਸਤਾਨ ਵਿੱਚ ਚਲੇ ਗਏ ਸੀਗੇ। ਜਿਹੜੇ ਪੰਜਾਬ ਵਿੱਚ ਰਹੇ ਤੇ ਉਹਨਾਂ ਵਿੱਚੋਂ ਇੱਕ ਨੂਰੀ ਸੀਗੀ, ਜਿਹਦਾ ਪਾਲਣ ਪੋਸ਼ਣ ਇੱਕ ਸਿੱਖ ਪਰਿਵਾਰ ਨੇ ਕੀਤਾ। ਸਿੱਖ ਪਰਿਵਾਰ ਨੇ ਨੂਰੀ ਦਾ ਪਾਲਣ ਪੋਸ਼ਣ ਤਾਂ ਕੀਤਾ ਅਤੇ ਉਹਦਾ ਮੁਸਲਮਾਨ ਧਰਮ ਪੂਰਾ ਬਰਕਰਾਰ ਉਸੇ ਤਰ੍ਹਾਂ ਰੱਖਿਆ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ। ਸਮਾਂ ਆਉਣ 'ਤੇ ਨੂਰੀ ਦਾ ਵਿਆਹ ਵੀ ਇੱਕ ਮੁਸਲਮਾਨ ਪਰਿਵਾਰ ਦੇ ਵਿੱਚ ਅਲੀ ਮੁਹੰਮਦ ਨਾਲ ਕਰ ਦਿੱਤਾ ਜੀ। ਉਹਦੇ ਪੰਜ ਬੱਚੇ ਪੈਦਾ ਹੋਏ, ਜਿਨ੍ਹਾਂ ਵਿੱਚੋਂ ਤਿੰਨ ਲੜਕੇ ਅਤੇ ਦੋ ਲੜਕੀਆਂ ਸੀਗੀਆਂ। ਅਤੇ ਨੂਰੀ ਨੇ ਵੀ ਆਪਣੇ ਬੱਚਿਆਂ ਨੂੰ ਕੁਰਾਨ ਦੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਵੀ ਦਿੱਤੀ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਬਹੁਤ ਨੇੜੇ ਸੀਗੀ। ਉਹ ਸਿੱਖ ਪਰਿਵਾਰ 'ਚ ਰਹਿਣ ਕਰਕੇ ਉਹਨੂੰ ਪੂਰਾ ਗਿਆਨ ਸੀਗਾ ਅਤੇ ਬੱਚਿਆਂ ਨੂੰ ਗੁਰੂ ਸਿੱਖਿਆ ਵੀ ਦਿੰਦੀ ਰਹੀ। ਨੂਰੀ ਦੇ ਪੰਜਾਂ ਬੱਚਿਆਂ 'ਚੋਂ ਬਸੀਰ ਮੁਹੰਮਦ ਬਹੁਤ ਲਾਇਕ ਸੀਗਾ। ਉਹ ਪੜ੍ਹਾਈ ਦੇ ਨਾਲ ਨਾਲ ਖੇਡਾਂ 'ਚ ਦਿਲਚਸਪੀ ਰੱਖਦਾ ਸੀ, ਭਲਵਾਨੀ ਕਰਦਾ ਸੀਗਾ। ਉਹਦੀ ਭਲਵਾਨੀ ਦੇ ਵੀ ਆਲੇ ਦੁਆਲੇ ਦੇ ਪਿੰਡਾਂ ਤੱਕ ਚਰਚੇ ਸੀਗੇ, ਲੋਕ ਬਹੁਤ ਪਿਆਰ ਕਰਦੇ ਤੇ ਬਸੀਰ ਮੁਹੰਮਦ ਨੂੰ। ਅਤੇ ਬਸੀਰ ਮੁਹੰਮਦ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ ਅਤੇ ਪੰਜਾਬ ਪੁਲਿਸ ਦੇ ਡੀਐਸਪੀ ਸੁਖਦੇਵ ਸਿੰਘ ਚਹਿਲ ਨੇ ਬਸੀਰ ਮੁਹੰਮਦ ਨੂੰ ਆਪਣਾ ਪਰਸਨਲ ਬੋਡੀਗਾਰਡ ਰੱਖ ਲਿਆ। ਅਤੇ ਉਸ ਸਮੇਂ ਮਾਨਸਾ ਏਰੀਏ ਦੇ ਵਿੱਚ ਸਿੱਖ ਲਿਬਰੇਸ਼ਨ ਫੋਰਸ ਦੇ ਭਾਈ ਗੁਰਮੇਲ ਸਿੰਘ ਬੱਬਰ ਅਤੇ ਭਾਈ ਰਿਸ਼ਪਾਲ ਸਿੰਘ ਬੱਬਰ ਨੇ ਪੰਜਾਬ ਪੁਲਿਸ ਦੇ ਨਾਸੀ ਧੂੰਆਂ ਲਿਆ ਰੱਖਿਆ ਸੀ। ਅਤੇ ਇਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਪੰਜਾਬ ਪੁਲਿਸ ਆਪਣੀ ਉਹੀ ਗੰਦੀਆਂ ਤੋਂ ਗੰਦੀਆਂ ਚਾਲਾਂ ਚੱਲ ਰਹੀ ਸੀਗੀ ਵੀ ਆਪਣੇ ਬੰਦੇ ਸਿੱਖ ਫੌਜ 'ਚ ਭਰਤੀ ਕਰੋ, ਆਪਾਂ ਨੂੰ ਮੁਖਬਰੀ ਕਰਨਗੇ ਅਤੇ ਆਪਾਂ ਇਹਨਾਂ ਦੇ ਐਨਕਾਊਂਟਰ ਕਰਾਂਗੇ। ਇਸ ਕੰਮ ਵਾਸਤੇ ਪੰਜਾਬ ਪੁਲਿਸ ਦੇ ਡੀਐਸਪੀ ਸੁਖਦੇਵ ਸਿੰਘ ਚਹਿਲ ਨੇ ਚੁਣਿਆ ਬਸੀਰ ਮੁਹੰਮਦ ਨੂੰ ਵੀ ਭਾਈ ਤੂੰ ਦਾੜ੍ਹੀ ਕੇਸ ਵਧਾ ਆਪਦੇ, ਤੇਰੀ ਦਿੱਖ ਸਿੰਘਾਂ ਵਰਗੀ ਲੱਗੇ ਤਾਂ ਕਿ ਤੈਨੂੰ ਸਿੱਖਾਂ ਦੀ ਫੌਜ ਵਿੱਚ ਭਰਤੀ ਕਰ ਦਈਏ ਅਤੇ ਤੂੰ ਸਾਨੂੰ ਉਹਨਾਂ ਦੀ ਮੁਖਬਰੀ ਕਰੇ, ਅਸੀਂ ਉਹਨਾਂ ਦੇ ਐਨਕਾਊਂਟਰ ਕਰੀਏ। ਚਲੋ, ਬਸੀਰ ਮੁਹੰਮਦ ਨੇ ਦਾੜ੍ਹੀ ਵਧਾਈ, ਪੱਗ ਬੰਨ੍ਹਣ ਲੱਗ ਗਿਆ। ਫਿਰ ਪੰਜਾਬ ਪੁਲਿਸ ਨੇ ਇੱਕ ਡਰਾਮਾ ਰਚ ਕੇ ਬਸੀਰ ਮੁਹੰਮਦ ਨੂੰ ਬਾਗੀ ਘੋਸ਼ਿਤ ਕਰਤਾ।
ਬਾਗੀ ਘੋਸ਼ਿਤ ਕਰਨ ਤੋਂ ਬਾਅਦ ਇਹਦਾ ਸੰਪਰਕ ਭਾਈ ਗੁਰਮੇਲ ਸਿੰਘ ਬੱਬਰ ਨਾਲ ਹੋਇਆ। ਇਹ ਜਾ ਕੇ ਸਿੰਘਾਂ ਦੀ ਫੌਜ 'ਚ ਭਰਤੀ ਹੋ ਗਿਆ। ਸਿੰਘਾਂ ਦੇ ਛੋਟੇ ਮੋਟੇ ਕੰਮ ਕਰਦਾ ਰਿਹਾ। ਸਿੰਘਾਂ ਨਾਲ ਰਹਿੰਦਿਆਂ ਰਹਿੰਦੇ ਨੂੰ ਇਹ ਅਹਿਸਾਸ ਹੋਇਆ ਵੀ ਸਿੰਘ ਯਾਰ ਮਾੜੇ ਨਹੀਂ ਹੈਗੇ, ਸਿੰਘ ਤਾਂ ਬਹੁਤ ਚੰਗੇ ਨੇ, ਵੀ ਮਾੜੀ ਤਾਂ ਸਾਡੀ ਸਰਕਾਰਾਂ ਨੇ, ਪੰਜਾਬ ਪੁਲਿਸ ਮਾੜੀ ਹੈ, ਜਿਹੜੇ 15-15 ਸਾਲ ਦੇ, 14-14 ਸਾਲ ਦੇ ਨੌਜਵਾਨਾਂ ਨੂੰ ਚੱਕ ਕੇ ਹੁਣ ਤੱਕ ਐਨਕਾਊਂਟਰ ਕਰਦੀ ਆਈ ਹੈ ਤੇ ਕਰ ਰਹੀ ਆ। ਇਹਨੂੰ ਬਹੁਤ ਦੁੱਖ ਲੱਗਿਆ ਇਸ ਗੱਲ ਦਾ। ਇਹਨੇ ਫਿਰ ਸੋਚਿਆ, ਯਾਰ ਮੈਂ ਸਿੰਘਾਂ ਨੂੰ ਸਾਰੀ ਸੱਚ ਗੱਲ ਦੱਸਦਾ ਕਿ ਮੈਂ ਮੁਖਬਰ ਹਾਂ, ਦੇਖੀ ਜਾਊਗੀ, ਮੌਕੇ 'ਤੇ ਝਟਕਾਉਂਦੇ ਨੇ ਝਟਕਾ ਦੇਣਾ। ਆਪਣੀ ਜਾਨ ਤਲੀ 'ਤੇ ਰੱਖ ਕੇ ਭਾਈ ਗੁਰਮੇਲ ਸਿੰਘ ਬੱਬਰ ਨੂੰ ਬਸੀਰ ਮੁਹੰਮਦ ਨੇ ਸਾਰੀ ਗੱਲ ਦੱਸਤੀ ਕਿ ਮੈਂ ਪੰਜਾਬ ਪੁਲਿਸ ਦਾ ਮੁਖਬਰ ਹਾਂ। ਇਹਨੂੰ ਪਤਾ ਸੀਗਾ ਕਿ ਸਿੰਘ ਮੈਨੂੰ ਗੋਲੀ ਵੀ ਮਾਰ ਸਕਦੇ ਨੇ, ਪਰ ਜ਼ਮੀਰ ਨੇ ਇਜਾਜ਼ਤ ਦਿੱਤੀ ਵੀ ਤੈਨੂੰ ਦੱਸਣਾ ਹੀ ਪੈਣਾ। ਇਹ ਗੱਲਾਂ ਹੁੰਦੀਆਂ ਨੇ ਜਾਗਦੀ ਜ਼ਮੀਰ ਵਾਲਿਆਂ ਦੀਆਂ। ਬੇਸ਼ੱਕ ਉਹ ਪੰਜਾਬ ਪੁਲਿਸ ਦਾ ਮੁਖਬਰ ਬਣ ਕੇ ਭਰਤੀ ਹੋਇਆ ਸੀ, ਪਰ ਅਖੀਰ ਜ਼ਮੀਰ ਜਾਗ ਗਈ ਤੇ ਉਹਨੇ ਆਪਣੀ ਜ਼ਮੀਰ ਦਾ ਸਾਥ ਦਿੱਤਾ। ਤੇ ਫਿਰ ਭਾਈ ਗੁਰਮੇਲ ਸਿੰਘ ਬੱਬਰ ਨੇ ਵੀ ਇਹਨੂੰ ਸੋਚਣ ਦਾ ਮੌਕਾ ਦਿੱਤਾ ਵੀ ਤੂੰ ਕੋਈ ਨਾ ਸੋਚ ਲਾ, ਵੀ ਸਾਡੇ ਨਾਲ ਰਹੇਗਾ ਤਾਂ ਸ਼ਹੀਦੀ ਤਾਂ ਪੱਕੀ ਆ, ਜ਼ਿਆਦਾ ਲੰਬਾ ਸਮਾਂ ਨਹੀਂ ਸਿੰਘ ਕੱਟਦੇ ਹੈਗੇ, ਕਿਉਂ ਸਿੰਘਾਂ ਦੀਆਂ ਉਮਰਾਂ ਬਹੁਤ ਛੋਟੀਆਂ ਹੁੰਦੀਆਂ ਨੇ। ਇਹਨੇ ਨਿਸ਼ਚੈ ਕਰ ਚੁੱਕਿਆ ਕਿ ਮੈਂ ਤਾਂ ਸ਼ਹੀਦ ਹੀ ਹੋਣਾ ਭਾਈ ਸਾਹਿਬ, ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ। ਨਾ ਟਲਦਾ ਦੇਖ ਕੇ ਫਿਰ ਭਾਈ ਗੁਰਮੇਲ ਸਿੰਘ ਜੀ ਬੱਬਰ ਬਸੀਰ ਮੁਹੰਮਦ ਨੂੰ ਟ੍ਰੇਨਿੰਗ 'ਤੇ ਭੇਜ ਦਿੰਦੇ ਨੇ ਤੇ ਬਸੀਰ ਮੁਹੰਮਦ ਟ੍ਰੇਨਿੰਗ ਤੋਂ ਆ ਕੇ ਅੰਮ੍ਰਿਤ ਛਕਦਾ। ਅੰਮ੍ਰਿਤ ਛਕ ਕੇ ਬਸੀਰ ਮੁਹੰਮਦ ਤੋਂ ਉਹ ਭਾਈ ਲਛਮਣ ਸਿੰਘ ਬਣ ਜਾਂਦਾ ਤੇ ਸਿੰਘਾਂ ਨਾਲ ਰਲ ਕੇ ਕਾਰਨਾਮੇ ਸ਼ੁਰੂ ਕਰਦੇ ਨੇ। ਇੰਨੇ ਐਕਸ਼ਨ ਕਰਦੇ ਨੇ ਕਿ ਪੰਜਾਬ ਪੁਲਿਸ ਦੇ ਨਾਸੀ ਧੂੰਆਂ ਲਿਆ ਦਿੰਦੇ ਨੇ। ਤੇ ਇਹਦੇ ਵਿੱਚ ਚੱਲਦੇ ਸਮੇਂ ਚੱਲਦੇ ਹੀ ਭਾਈ ਗੁਰਮੇਲ ਸਿੰਘ ਬੱਬਰ ਦੀ ਸ਼ਹੀਦੀ ਹੋ ਜਾਂਦੀ ਆ ਤੇ ਜਥੇਬੰਦੀ ਭਾਈ ਲਛਮਣ ਸਿੰਘ ਨੂੰ ਅਗਲਾ ਮੁਖੀ ਘੋਸ਼ਿਤ ਕਰ ਦਿੰਦੇ ਨੇ ਮਾਨਸਾ ਏਰੀਏ ਦਾ। ਜਦੋਂ ਇਹ ਜਥੇਬੰਦੀ ਦੇ ਮੁਖੀ ਬਣਦੇ ਨੇ, ਫਿਰ ਇਹੋ ਜਿਹੇ ਐਕਸ਼ਨ ਕਰਦੇ ਨੇ ਕਿ ਪੰਜਾਬ ਪੁਲਿਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਨਵਾਂ ਮੁੰਡਾ ਜਿਹੜਾ ਭਾਈ ਲਛਮਣ ਸਿੰਘ ਹੈ ਵੀ ਕੌਣ ਆ, ਕਿੱਥੋਂ ਦਾ ਰਹਿਣ ਵਾਲਾ, ਕਿਹੜਾ ਪਿੰਡ ਹੈ, ਇਹਨੂੰ ਕਿਵੇਂ ਫੜੀਏ, ਕੋਈ ਸਮਝ ਨਾ ਆਉਂਦੀ। ਤੇ ਇੱਧਰ ਲਛਮਣ ਸਿੰਘ ਦਾ ਵਿਆਹ ਬੇਗਮ ਸਕੀਨਾ ਨਾਲ ਹੋ ਜਾਂਦਾ, ਜਿਹਦਾ ਵਿਆਹ ਤੋਂ ਬਾਅਦ ਨਾਂ ਬਦਲ ਕੇ ਰਾਣੀ ਕੌਰ ਰੱਖਿਆ ਜਾਂਦਾ। ਤੇ ਨਾਲ ਉਸ ਸਮੇਂ ਪੰਜਾਬ ਦਾ ਮਾਹੌਲ ਵੀ ਬਹੁਤ ਖਰਾਬ ਸੀਗਾ, ਜਿਹਦੇ ਵਿੱਚ ਚੋਟੀ ਦੇ ਸਿੰਘ ਸ਼ਹੀਦੀਆਂ ਪਾ ਰਹੇ ਸੀਗੇ, ਜਿਨ੍ਹਾਂ ਵਿੱਚੋਂ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੋਇਆ, ਭਾਈ ਸੁਖਦੇਵ ਸਿੰਘ ਬੱਬਰ ਤੇ ਭਾਈ ਪ੍ਰਗਟ ਸਿੰਘ, ਬਾਘ ਸਿੰਘ ਸ਼ਹੀਦੀਆਂ ਪਾ ਗਏ। ਇਹ ਸਾਰੀਆਂ ਸ਼ਹੀਦੀਆਂ ਇੱਕ ਮੁਖਬਰਾਂ ਕਰਕੇ ਹੋ ਰਹੀਆਂ ਸੀਗੀਆਂ। ਮਾਹੌਲ ਬਹੁਤ ਜ਼ਿਆਦਾ ਖਰਾਬ ਸੀਗਾ। ਤੇ ਇੱਧਰ ਭਾਈ ਲਛਮਣ ਸਿੰਘ ਨੇ ਸੋਚਿਆ ਵੀ ਯਾਰ ਕੁਝ ਸਮਾਂ ਪੰਜਾਬ ਤੋਂ ਬਾਹਰ ਚਲੇ ਜਾਈਏ, ਕਿਉਂਕਿ ਪੰਜਾਬ ਹੁਣ ਸਿੰਘਾਂ ਵਾਸਤੇ ਸੇਫ ਨਹੀਂ ਰਿਹਾ। ਤਾਂ ਇਹ ਕਲਕੱਤੇ ਚਲੇ ਜਾਂਦੇ ਨੇ। ਕਲਕੱਤੇ ਕਿਰਾਏ ਦਾ ਮਕਾਨ ਲੈ ਕੇ ਰਹਿੰਦੇ ਨੇ, ਜਿਹਦੇ ਵਿੱਚ ਭਾਈ ਸਾਹਿਬ ਆਪ ਤੇ ਇਹਨਾਂ ਦੀ ਪਤਨੀ ਦੋਏ ਰਹਿੰਦੇ ਨੇ। ਤੇ ਪੰਜਾਬ ਦੇ ਵਿੱਚ ਡੀਐਸਪੀ ਸੁਖਦੇਵ ਚਹਿਲ ਮਾਨਸਾ ਦੇ ਵਿੱਚ ਲੱਭੀ ਜਾਂਦਾ।
ਕਿ ਲਛਮਣ ਇੱਥੇ ਹੋਊਗਾ, ਪਰ ਉਹ ਤਾਂ ਕਲਕੱਤੇ 'ਚ ਬੈਠੇ ਸੀਗੇ। ਤੇ ਇੱਕ ਮੁਖਬਰ ਡੀਐਸਪੀ ਚਹਿਲ ਨੂੰ ਮੁਖਬਰੀ ਕਰਦਾ ਵੀ ਜਿਹੜੇ ਲਛਮਣ ਨੂੰ ਤੁਸੀਂ ਲੱਭ ਰਹੇ ਹੋ, ਅਸਲ ਵਿੱਚ ਉਹ ਲਛਮਣ ਨਹੀਂ, ਤੁਹਾਡਾ ਮੁਖਬਰ ਬਸੀਰ ਮੁਹੰਮਦ ਹੈ। ਇਹ ਸੁਣ ਕੇ ਸੁਖਦੇਵ ਚਹਿਲ ਨੂੰ ਬੜਾ ਗੁੱਸਾ ਆਉਂਦਾ ਵੀ ਯਾਰ, ਜਿਹੜਾ ਮੈਂ ਮੁਖਬਰ ਬਣਾ ਕੇ ਭੇਜਿਆ ਸੀ, ਉਹ ਸਾਡੇ ਹੀ ਖਿਲਾਫ ਹੋ ਗਿਆ। ਉਹ ਸੋਚ ਲੈਂਦਾ ਵੀ ਅੱਜ ਤਾਂ ਇਸ ਨੂੰ ਮਾਰਨਾ ਹੀ ਮਾਰਨਾ, ਜਿੱਥੇ ਮਰਜ਼ੀ ਮਿਲੇ ਇਹਦਾ ਐਨਕਾਊਂਟਰ ਕਰਨਾ ਹੀ ਕਰਨਾ। ਪੰਜਾਬ 'ਚ ਥਾਂ ਥਾਂ ਭਟਕਦਾ ਪਰ ਨਹੀਂ ਮਿਲਦਾ। ਫਿਰ ਉਹਨੂੰ ਕਿਤੋਂ ਸੂਹ ਮਿਲਦੀ ਹੈ ਕਿ ਤੁਹਾਡਾ ਬਸੀਰ ਮੁਹੰਮਦ ਉਰਫ ਲਛਮਣ ਸਿੰਘ ਕਲਕੱਤੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦਾ। ਤਾਂ ਡੀਐਸਪੀ ਆਪਣੀ ਫੋਰਸ ਦੇ ਨਾਲ ਸਿੰਘ ਦਾ ਐਨਕਾਊਂਟਰ ਕਰਨ ਵਾਸਤੇ ਕਲਕੱਤੇ ਨੂੰ ਚੱਲ ਪੈਂਦਾ। ਕਲਕੱਤੇ ਉਹ ਟਿਕਾਣੇ 'ਤੇ ਪਹੁੰਚ ਜਾਂਦਾ ਜਿੱਥੇ ਭਾਈ ਲਛਮਣ ਸਿੰਘ ਠਹਿਰਿਆ ਹੋਇਆ ਸੀਗਾ। ਲਛਮਣ ਸਿੰਘ ਰਾਤ ਨੂੰ ਆਪਣੇ ਪਰਿਵਾਰ ਨਾਲ ਕਮਰੇ ਅੰਦਰ ਸੁੱਤਾ ਪਿਆ ਸੀਗਾ, ਤਾਂ ਪੁਲਿਸ ਵਾਲੇ ਆ ਕੇ ਬਾਹਰੋਂ ਉਸ ਘਰ ਨੂੰ ਘੇਰਾ ਪਾ ਲੈਂਦੇ ਨੇ। ਉਠਾਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਵੀ ਜੇਕਰ ਰਾਤ ਨੂੰ ਫੜੀਏ, ਇਹ ਨਹੀਂ ਪਤਾ ਅੰਦਰੋਂ ਕੋਈ ਫਾਇਰ ਮਾਰ ਦੇ। ਤਾਂ ਸੁੱਤੇ ਪਿਆਂ ਦੇ ਹੀ ਬਾਹਰੋਂ ਗੋਲੀਆਂ ਚਲਾ ਦਿੰਦੇ ਨੇ ਕਿ ਸਿੰਘ ਸੁੱਤਾ ਪਿਆ ਹੀ ਸ਼ਹੀਦ ਹੋ ਜਾਂਦਾ। ਫਿਰ ਉਹ ਇਕੱਲਾ ਸ਼ਹੀਦ ਨਹੀਂ ਹੁੰਦਾ, ਉਹਦੇ ਨਾਲ ਉਹਦੀ ਪਤਨੀ ਤੇ ਪਤਨੀ ਦੇ ਹੋਣ ਵਾਲਾ ਬੱਚਾ, ਜਿਹਨੇ ਹਜੇ ਦੁਨੀਆ ਵੀ ਨਹੀਂ ਦੇਖੀ ਸੀਗੀ, ਉਹ ਵੀ ਸ਼ਹੀਦੀਆਂ ਪਾ ਜਾਂਦਾ। ਹੁਣ ਤੁਸੀਂ ਉਹ ਦੱਸੋ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਸਿੰਘ ਮਾੜੇ ਨੇ, ਸਿੰਘ ਡਾਕੂ ਨੇ, ਸਿੰਘ ਲੁਟੇਰੇ ਨੇ, ਜੇਕਰ ਸਿੰਘ ਇੰਨੇ ਹੀ ਮਾੜੇ ਹੁੰਦੇ, ਫਿਰ ਇੱਕ ਮੁਸਲਮਾਨ ਸਿੱਖ ਪੰਥ ਲਈ ਕਿਉਂ ਸ਼ਹੀਦ ਹੁੰਦਾ? ਸੋਚਣ ਵਾਲੀ ਗੱਲ ਆ ਨਾ। ਉਸ ਸਮੇਂ ਦਿੱਲੀ ਦੇ ਅਖਬਾਰਾਂ ਵਿੱਚ ਇਹ ਗੱਲ ਵੀ ਛਪੀ ਤੀ ਵੀ ਜਿਹੜਾ ਕਲਕੱਤੇ ਇਨਕਾਊਂਟਰ ਹੋਇਆ, ਜਿਹੜਾ ਮੁਸਲਮਾਨ ਮਾਰਿਆ, ਅਖਬਾਰਾਂ ਵਿੱਚ ਵੀ ਇਹ ਪਾਕਿਸਤਾਨੀ ਏਜੰਟ ਸੀਗਾ। ਜੇਕਰ ਮੀਡੀਆ ਅੱਜ ਵਿਕਾਊ ਆ, ਤਾਂ ਮੀਡੀਆ ਉਸ ਸਮੇਂ ਵੀ ਵਿਕਾਊ ਤੀ। ਸਿੱਖਾਂ ਨਾਲ ਤਾਂ ਸ਼ੁਰੂ ਤੋਂ ਹੀ ਧੱਕਾ ਹੁੰਦਾ ਆ, ਉਸ ਸਮੇਂ ਵੀ, ਅੱਜ ਵੀ, ਸਰਕਾਰਾਂ ਵੀ, ਮੀਡੀਆ ਵੀ। ਸਿੱਖਾਂ ਦੇ ਹੱਕ 'ਚ ਕੌਣ ਖੜ੍ਹਦਾ? ਵਾਹਿਗੁਰੂ ਭਲੀ ਕਰੇ। ਇਹ ਵੀਡੀਓ ਸੀ ਭਾਈ ਲਛਮਣ ਸਿੰਘ ਉਰਫ ਬਸੀਰ ਮੁਹੰਮਦ ਦੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਵੀਰੇ, ਤਾਂ ਕਿ ਅਗਲੀ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਆਵਾਂ।